ਜਿਹੜੀ ਗੱਲ ਹੋ ਗਈ ਉਹ ਖਾਨੇ ਨਾ ਮੇਰਾ ਜੋ ਸਿਮਰਨ ਹੈ ਸਿਮਰਨ ਜੀ ਕੀ ਗੱਲ ਹੋਈ ਹੈ ਰਾਤੀ ਤੇ ਰਾਤੀ ਸਾਰੀ ਗੱਲ ਹੋ ਗਈ ਹੈ ਖਾਨੇ ਗਿਆ ਰਿਪੋਰਟ ਸਾਰੀ ਮਤਲਬ ਸੁਲਾ ਕਰਵਾਨ ਗਿਆ ਉਹਨਾਂ ਨੇ ਉੱਥੇ ਧਮਕੀ ਲਈ ਹੈ ਕਿ ਤੇਰਾ ਮੈਂ ਗੁੱਟ ਗਰਦਨ ਮਤਲਬ ਧੋਣ ਲਾਣੀ ਹੈ ਐਸ ਤਰ੍ਹਾਂ ਬੋਲੇ ਨੇ ਤੇ ਬਾਅਦ ਵਿੱਚ ਉਹਨਾਂ ਨੇ ਕਿਹਾ ਹੈ ਕਿ ਸਵੇਰੇ ਫਿਰ ਬਾਅਦ ਵਿੱਚ ਮੇਰੇ ਆਪਰਾਤੀ ਆ ਗਏ ਸਾਰੇ ਸਾਰੀ ਗੱਲ ਖਤਮ ਹੋ ਗਈ ਹੈ ਫਿਰ ਮੇਰੇ ਹਸਬੰਦ ਨੇ ਗੇਟ ਖੋਲਿਆ ਗੇਟ ਖੋਲ ਕੇ ਲੈ ਇਥੇ ਬੂਏ ਦੇ ਵਿੱਚ 1 ਲੱਖ ਅੰਦਰ ਤੇ ਉਹਨਾਂ ਨੇ ਫਟਾਫਟ ਆ ਕੇ ਦਾਤਰ ਮਾਰਿਆ ਬਾਹ ਤੋਂ ਹੰਦੇ ਮਾਰਨ ਲੱਗੇ ਆ ਉਹਨਾਂ ਨੇ ਜਲਦੀ ਬਾਹ ਕਰ ਲਈ ਤੇ ਬਾਹ ਦੇ ਵੱਜ ਗਿਆ ਹਾਂਜੀ ਹਾਲ ਨੂੰ ਹੀ ਸਭ ਚਾਹੀਦਾ ਹੈ ਉਹਨਾਂ ਦੀ ਕਿੱਦਾਂ ਦੀ ਹਾਲਤ ਹੈ ਕਿੱਦਾਂ ਦੀ ਹੈ ਉਹਨਾਂ ਦੀ ਹੁਣ ਖੂਨ ਨਹੀਂ ਬੰਦ ਹੋ ਰਿਹਾ ਉਹਨਾਂ ਦਾ ਹੁਣ ਪਤਾ ਨਹੀਂ ਮਤਲਬ ਮੂਵਮੈਂਟ ਨਹੀਂ ਹੋ ਰਹੀ ਦੋ ਉਂਗਲਾਂ ਦੀ ਡਾਕਟਰ ਕਹਿੰਦੇ ਕਿ ਆਪਰੇਸ਼ਨ ਹੋਏਗਾ ਤੇ ਜਿਹੜੀ ਪਾਰਟੀ ਦੇ ਵੱਲੋਂ ਇਹ ਕੰਮ ਕੀਤਾ ਗਿਆ ਉਹ ਪਾਰਟੀ ਕਿੱਥੇ ਹੈ ਜੀ ਹੁਣ ਉਹ ਹੁਣ ਭਗੜੇ ਹੋਇਆ ਭੱਜੇ ਹੋਇਆ ਕੌਣ ਹੈ ਉਹ ਗੈਂਗਸਟਰ ਹੈ ਕੋਈ ਜਾਂ ਕੌਣ ਨਹੀਂ ਗੈਂਗਸਟਰ ਨਹੀਂ ਹੈ ਮਤਲਬ ਨਸ਼ਾ ਕਰਦੇ ਮਹੱਲੇ ਦੇ ਹੀ ਹੈ ਉਹਨਾਂ ਨੇ ਨਸ਼ੇ ਵਿੱਚ ਇਹ ਸਾਰਾ ਕੀ ਪਾਉਂਦੇ ਕੀ ਨਾਮ ਉਹਨਾਂ ਦਾ ਨਾਮ ਉਹਨਾਂ ਦਾ ਇੱਕ ਮੁੰਡੇ ਦਾ ਨਾਮ ਵੱਡੇ ਦਾ ਰਾਜੂ ਜੇ ਛੋਟੇ ਦਾ ਸਕੰਦਰ ਹੈ ਹਾਂਜੀ ਉਹ ਮੁੰਡੇ ਵਿੱਚ ਕੀ ਮੰਗ ਕਰਦੇ ਜੇ ਹਨ ਇਨਸਾਬ ਚਾਹੀਦਾ ਤਾਂ ਪੁਲਿਸ ਦੇ ਵੱਲੋਂ ਰਾਤ ਦੀ ਹੁਣ ਤਾਂ ਕੀ ਕਾਰਵਾਈ ਕੀਤੀ ਗਈ ਹੈ ਪੁਲਿਸ ਵਾਲੇ ਆਏ ਆ ਚੱਕਰ ਚੱਕਰ ਲਗਾ ਕੇ ਚੱਲ ਗਏ ਉਹਨਾਂ ਨੇ ਰਾਤ ਨੂੰ 8 10 ਡਾੜਾ ਚਲਾਇਆ ਠੀਕ ਹੈ ਉਧਰ ਵੀ ਮੁਹੱਲੇ ਦੇ ਵੀ ਹੈਗੇ ਆ ਉਹ ਵੀ ਇੱਥੇ ਆ ਉਹਨਾਂ ਦੇ ਏਸੀ ਵੀ ਸੀ ਤੋੜੇ ਨੇ ਸਾਰਾ ਕੁਝ ਤੋੜਪਾਨ ਕੀਤੀ ਹੈ ਕੱਚ ਵਗੈਰਾ ਖਿਲਰ ਦੇ ਨੇ ਹਾਂਜੀ ਮੰਜੂ ਮੰਜੂ ਕਿੱਥੋਂ ਰਹਿਣ ਵਾਲੇ ਹੋ ਅਸੀਂ ਇਕਾ ਤਨਗਰ ਕੀ ਗੱਲ ਹੋਈ ਆ ਮੇਰੇ ਬੇਟਾ ਨੂੰ ਉਹਨਾਂ ਨੇ ਘਰੋਂ ਖੜਿਆ ਘਰੋਂ ਸੱਦ ਕੇ ਆਂਦੇ ਪਿਆਰ ਨਾਲ ਗੱਲ ਕੀਤੀ ਉਹਨਾਂ ਨੇ ਬੜੀ ਜੱਫੀ ਚ ਪਾ ਕੇ ਲੈ ਗਏ ਨੇ ਮੈਂ ਅਹੀਂ ਬਾਹਰ ਬੈਠੇ ਆਂ ਅਹੀਂ ਕੋਈ ਗੱਲ ਨਹੀਂ ਕੀਤੀ ਉਹਨਾਂ ਨੂੰ ਇਹ ਕਿ ਸ਼ਾਇਦ ਯਾਰੀ ਦੋਸਤੀ ਵਿੱਚ ਕੋਈ ਗੱਲ ਇਹਨਾਂ ਨੇ ਕਰਨੀ ਗਈ ਏ ਉਹ ਅੰਦਰ ਗਏ ਨੇ ਅੰਦਰ ਜਾ ਕੇ ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ ਮੇਰੇ ਬੇਟੇ ਨੂੰ ਅੰਦਰ ਖੜਕੇ ਦਾਤਰ ਉਹਦੇ ਪਹਿਲੇ ਗੁੱਟ ਤੇ ਡੇਰ ਰੱਖਣ ਕਿ ਤੇਰੇ ਗੁੱਟ ਵੱਢਦੇ ਨੇ ਤੇਰੇ ਪਿਆਰ ਵੱਢਦੇ ਨੇ ਕਾਰਨ ਕੀ ਆ ਕਿਉਂ ਤੁਹਾਡੇ ਬੱਚੇ ਨੂੰ ਟਾਰਗੇਟ ਕੀਤਾ ਜਾ ਰਿਹਾ ਜੀ ਉਹਨਾਂ ਨੇ ਕੋਈ ਕਾਰਨ ਨਹੀਂਗਾ ਉਹ ਕਿਸੇ ਦੇ ਘਰ ਕੰਮ ਵਾਸਤੇ ਗਏ ਨੇ ਲੱਕੜ ਦਾ ਕੰਮ ਕਰਨ ਦੇ ਆਦੇ ਹੀ ਉਹਨਾਂ ਦੇ ਘਰ ਉਹ ਬਾਹਰ ਆਣ ਕੇ ਕੋਈ ਗੱਲਬਾਤ ਆਪੋ ਚ ਹੱਸ ਖੇਡਣ ਦੇ ਆਦੇ ਕੋਈ ਗੱਲ ਕਰਦੇ ਹੋਣਗੇ ਤੇ ਉਹਨਾਂ ਨੇ ਕਿਹਾ ਜੀ ਸਾਨੂੰ ਇਹ ਟੰਤਾ ਲਾਂਦੇ ਨੇ ਕੌਣ ਕੌਣ ਇਹ ਮੁੰਡੇ ਵਿਅਕਤੀ ਕੌਣ ਹੈ ਜਿਨ੍ਹਾਂ ਨੇ ਤੁਹਾਡੇ ਮੁੰਡੇ ਨੂੰ ਮਾਰਿਆ ਉਹ ਕੌਣ ਹੈ ਮੁੰਡੇ ਇਹ ਆਪਣੇ ਮੁਹੱਲੇ ਦੇ ਹੈਗੇ ਨੇ ਕੀ ਨਾਮ ਉਹ ਗਾਜੇ ਸੁਕੰਦਰ ਹੈ ਗਾਜੇ ਇੱਕ ਦੂਸਰਾ ਰਾਜੂ ਹੀ ਗਾਜੇ ਵਰਤਾਇ ਗਾਜੇ ਇਹ ਤਿੰਨੇ ਪਿਓ ਪੁੱਤਾਂ ਨੇ ਸਾਡੇ ਇਟ ਰੋੜਾ ਬੜਾ ਛੱਡਿਆ ਹੈ ਨਜਾਇਜ਼ ਸਾਡੇ ਮੁੰਡੇ ਨੂੰ ਕਹਿੰਦਾ ਇਹਨਾਂ ਨੇ ਜਨਕੀ ਮੇਰੇ ਮੁੰਡੇ ਮੇਰੀ ਭੈਣ ਦੀ ਇਹਨਾਂ ਨੇ ਚੈਨ ਲਾ ਲਈਏ ਕੀ ਨਾਮ ਮੁੰਦਰੀ ਲਾ ਲਈਏ ਐਸਾ ਬੜਿਆ ਉਹਨਾਂ ਨੇ ਇਲਜ਼ਾਮ ਉਸ ਨੂੰ ਕੰਪਲੇਨ ਨਹੀਂ ਦਿੱਤੀ ਕਿ ਉਹਨਾਂ ਵੱਲੋਂ ਜਾ ਅਹੀਂ ਰਤੀ ਗਏ ਆ ਉਹਨਾਂ ਵੱਲੋਂ ਕੰਪਲੇਨ ਨਹੀਂ ਦਿੱਤੀ ਗਈ ਉਹਨਾਂ ਦੀ ਚੈਨੀ ਤੁਸੀਂ ਕਹਿ ਰਹੇ ਹੋ ਲਾਈ ਹੈ ਉਹਨਾਂ ਨੇ ਕੰਪਲੇਟ ਨਹੀਂ ਕੀਤੀ ਉਹ ਵੀ ਗਏ ਹੋਏ ਸੀ ਨਾ ਉਹਨਾਂ ਨੇ ਰਿਪੋਰਟ ਕੀਤੀ ਪਹਿਲੇ ਅਹੀਂ ਗਏ ਆ ਸਾਡੇ ਪ੍ਰਧਾਨ ਜਿਹੜਾ ਹੈ ਉਹਨਾਂ ਨੂੰ ਉਹਨਾਂ ਨੇ ਅੱਗੋਂ ਉਲਟ ਬੋਲਣ ਲੱਗ ਪਏ ਤੁਸੀਂ ਇੱਥੇ ਚਿਟਾ ਵੇਚਦੇ ਜੇ ਨਸ਼ਾ ਵੇਚਦੇ ਹੈਗੇ ਜੇ ਉਹ ਸਵੇਰੇ ਫਿਰ ਇਹਨਾਂ ਨੇ ਮੁਲਾਜ਼ਮ ਨੂੰ ਰਾਤੀਓ ਬੋਲੇ ਨੇ ਉਹਨਾਂ ਨੇ ਉਹਨਾਂ ਨੂੰ ਮੁਲਾਜ਼ਮਾਂ ਨੇ ਸਾਡੇ ਮੁੰਡੇ ਨੂੰ ਪ੍ਰਧਾਨ ਨੂੰ ਬੋਲਣ ਨਹੀਂ ਦਿੱਤਾ ਉਥੇ ਟਾਡੇ ਮੁੰਡੇ ਦੀ ਹਾਲਤ ਕਿਦਾਂ ਦੀ ਹੁੰਦੀ ਆ ਹੁਣ ਜੀ ਬਾਹਰ ਵੱਡੀਆਂ ਨੇ ਉਹਨਾਂ ਦੇ ਸਾਡੇ ਮੁੰਡੇ ਦੀ ਹਾਲਤ ਬਹੁਤ ਖੁਈ ਗਈ ਹੈ ਹੁਣ ਹੁਣ ਕੀ ਤੁਸੀਂ ਮੰਗ ਕਰਦੇ ਜੀ ਅਸੀਂ ਮੰਗ ਕਰਨ ਨੂੰ ਇਨਸਾਫ ਚਾਹੀਦਾ ਹੈਗਾ ਮੇਰਾ ਜੀ ਨਾਮ ਹੈਗਾ ਸੁਖਦੇਵ ਸਿੰਘ ਕਿੱਥੋਂ ਦੇ ਰਹਣਾ ਨੇ ਅਸੀਂ ਜੀ ਛੋਟਾ ਹਰੀਪੁਰਾ ਏਕਤਾ ਨਗਰ ਗਲੀ ਨੰਬਰ 6 ਦੇ ਇੱਥੇ ਜਿੱਥੇ ਆਪਾਂ ਇਸ ਵੇਲੇ ਖੜੇ ਕੀ ਗੱਲ ਹੋਈ ਹੈ ਗੱਲ ਇਹੋ ਹੀ ਆ ਜੀ ਬੇਨਤੀ ਆ ਮੇਰੀ ਇਹ ਵੀ ਮੈਂ ਰਿਕਸ਼ਾ ਚਲਾਉਂਦਾ ਕੰਮ ਕਰਦਾ ਮੈਂ 8:30 ਵਜੇ ਘਰ ਆਇਆ ਧਿਆਨ ਤੇ ਆਵੇ ਚੁੱਲਾ ਬਾਲਿਆ ਵਾ ਇਹਦੀ ਵੀ ਤਸਵੀਰ ਪੇ ਲਾ ਸਕਦੇ ਉਹਦੇ ਵਿੱਚ ਮੈਂ ਚਾਹ ਬਣਾਉਣ ਲੱਗਾ ਆਪਣਾ ਰੋਟੀ ਖਾਣ ਲੱਗਾ ਇਨੇ ਨੂੰ ਬਾਹਰੋਂ ਆਏ ਆ ਉਹਨਾਂ ਨੇ ਆਣ ਕੇ ਤਾਂ ਆ ਮਾਰਨਾ ਚਾਲੂ ਕਰਤਾ ਜਿਹਦੇ ਨਾਲ ਗੇਟ ਦੀਆਂ ਸਾਰਾ ਟੁੱਟਾ ਵਾ ਤੇ ਉਧਰ ਵੀ ਉਹਨਾਂ ਨੇ ਇਟਾ ਮਾਰਨੀਆਂ ਚਾਲੂ ਕਰਦੀਆਂ ਜਿਹਦੇ ਨਾਲ ਉਹ ਨਵਾਂ ਲੱਗਾ ਹੋਇਆ ਗੇਟ ਸਾਰਾ ਟੁੱਟ ਗਿਆ ਫੇਰ ਮੁੜ ਕੇ ਅਸੀਂ 112 ਦੇ ਉੱਤੇ ਦਿੱਤੀ ਆ ਐਪਲੀਕੇਸ਼ਨ ਫੋਨ ਦੇ ਉੱਤੇ ਐਪਲੀਕੇਸ਼ਨ ਉਹਨਾਂ ਨੇ ਮੁਲਾਜ਼ਮ ਸਾਹਿਬ ਭੇਜੇ ਆ ਗੇਟਾ ਕੀ ਮਤੋਂ ਪੁਲਿਸ ਪਾਰਟੀ ਆਈ ਆ ਉਹਨਾਂ ਨੇ ਬਾਹਰਲਾ ਗੇਟ ਕੱਢ ਕੇ ਮੈਨੂੰ ਵੀ ਕੱਢਿਆ ਤੇ ਉਹ ਜਦੋਂ ਮੈਂ ਬਾਹਰ ਨਿਕਲਿਆ ਐ ਪ੍ਰੀਤ ਕੁਮਾਰ ਇਹ ਜਿਹੜਾ ਇੱਕ ਥਾਬੀ ਆ ਸਾਡੇ ਸਾਹਮਣੇ ਇਹ ਤੇ ਹੋਰ ਇਹਨਾਂ ਦੇ ਨਾਲ ਬੰਦੇ ਉਹਨਾਂ ਦੇ ਸਾਹਮਣੇ ਵੀ ਮੈਨੂੰ ਇਹਨਾਂ ਨੇ ਧੱਕਾ ਮਾਰ ਕੇ ਤੇ ਮੇਰੇ ਚਪੇੜ ਮਾਰੀ ਤੇ ਮੈਂ ਡਿੱਗ ਪਿਆ ਜਿਸ ਦੇ ਨਾਲ ਮੇਰੀ ਆ ਬਾਹ ਦੇ ਉੱਤੇ ਜਿਹੜੀ ਆ ਜੋਰ ਆਇਆ ਤੁਰ ਚੀਜ਼ ਨਹੀਂ ਫੜੀ ਜਾਂਦੀ ਭਾਵੇਂ ਮੈਂ ਇਹਦੀ ਐਮਐਲਆਰ ਨਹੀਂ ਕਟਾਈ ਉਹਨਾਂ ਮੁਲਾਜ਼ਮਾ ਨੇ ਜਿਹੜੀ ਜਿਹੜੇ ਪਹਿਲੇ ਮੁੰਡੇ ਦੇ ਵਜੀ ਜਿਹਨੂੰ ਇਹਨਾਂ ਘਰੋਂ ਬੁਲਾ ਕੇ ਇਕੱਲੇ ਨੂੰ ਜਿਹਦੇ ਵੱਲੋਂ ਇਹ ਆਂਦੇ ਉਹ ਲੱਕੜ ਦਾ ਕੰਮ ਕਰਦਾ ਉਹਦੀ ਘਰ ਵਾਲੀ ਨਹੀਂ ਬੇਟਾ ਉਹਦਾ 6ਵੀਂ 7ਵੀਂ ਚ ਪੜਦਾ ਤੇ ਉਹਨੂੰ ਇਹਨਾਂ ਬੁਲਾ ਕੇ ਬਾਹਰ ਇਥੇ ਕੁੱਟਿਆ ਆ ਨਾਲ ਦੇ ਗਵੰਡੀਆਂ ਨੇ ਨਾ ਮੈਂ ਨਹੀਂ ਵੇਖਿਆ ਇਹ ਇਹ ਨਾਲ ਦੇ ਗਵਾਂਢੀਆਂ ਨੇ ਉਹਨੂੰ ਧੂਕਿਆ ਆਪਣੇ ਅੰਦਰ ਵਾੜਿਆ ਹੁਣ ਭਾਵੇਂ ਕੋਈ ਅਤੰਕ ਤੋਂ ਡਰਦਾ ਤੇ ਗਵਾਹੀ ਦੇਵੇ ਚਾਹੇ ਨਾ ਭਾਈ ਉਹ ਕਹ ਰਿਹਾ ਕਿ ਨਾਮ ਤੁਹਾਡੇ ਮੁੰਡਿਆਂ ਨੇ ਇੱਕ ਮੁੰਡੇ ਬੰਦੇ ਮੁੰਡੇ ਨੂੰ ਬੁਲਾ ਕੇ ਦਾਤ ਰੱਖਿਆ ਔਰ ਇਹ ਤੌਂਦੇ ਰੱਖਿਆ ਫਿਰ ਕੰਦੇ ਲੱਤਾਂ ਵੱਢੀਆਂ ਉਹ ਉਹ ਇਹ ਇਹ ਜਿਹੜਾ ਨਾ ਇਹ ਜਦੋਂ ਅਸੀਂ ਗਏ ਆ ਥਾਣੇ ਇਹ ਜਦੋਂ ਸਾਡੇ ਤੇ ਹਮਲਾ ਹੋ ਗਿਆ ਵਾ ਦੂਜਾ ਵੀ ਹਮਲਾ ਕਰਦਾ ਇਹ ਉਦੋਂ ਦੀ ਕਹਾਣੀਆਂ ਇਹ ਇਹ ਨਾ ਨਰਿੰਦਰ ਸਿੰਘ ਨਰਿੰਦਰ ਸਿੰਘ ਐਸਆਈਆ ਉਹ ਬਾਅਦ ਚ ਆਇਆ ਉਨੇ ਜਾ ਕੇ ਠਾੜੇ ਦੇ ਵਿੱਚ ਜਦੋਂ ਦੱਸਿਆ ਮੈਂ ਕਿਹਾ ਵੀ ਜੇ ਜੇ ਦਾਤਰ ਮਾਰੇ ਆ ਤੇ ਲਿਆਓ ਉਹਨੇ ਪੁਲਿਸ ਵਾਲਿਆਂ ਨੇ ਕਿਹਾ ਵੀ ਲਿਆਓ ਕਿੱਥੇ ਦਾਤਰ ਨਹੀਂ ਮਾਰੇ ਉਹ ਕਹਿੰਦੇ ਦਾਤਰ ਰੱਖਿਆ ਪਹਿਲੇ ਨਾ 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 ਕੋਈ ਆਇਆ ਹੀ ਨਹੀਂ ਇੱਥੇ ਕੋਈ ਤੁਹਾਡੇ ਮੁੰਡੇ ਨੇ ਦਾਤਰ ਨਾ ਨਾ ਕੋਈ ਉਹ ਘੱਲੋ ਨਾ ਨਾ ਉਹ ਘੱਲੋ ਉਹ ਮੁੰਡੇ ਨੂੰ ਇਹਨਾਂ ਬੁਲਾਇਆ ਬਾਹਰ ਅੰਦਰੋਂ ਕੁੜੀ ਸਾਡੀ ਨੇ ਬਾਹਰ ਸੱਦਿਆ ਉਹਨੂੰ ਮੁੰਡੇ ਨੂੰ ਆਜ ਬੇਰ ਕੇ ਭਜਿਆ ਭੇਜਿਆ ਵਾ ਮੁੜ ਕੇ ਮੇਰਾ ਪੋਤਰਾ 6ਵੀਂ 7ਵੀਂ ਚ ਪੜਦਾ ਹੈ ਨਹੀਂ ਆ ਉਹਨੇ ਉਹਨੇ ਮਹਾ ਇਹਨਾਂ ਦੇ ਨਾਲ ਘੋਲ ਕੇ ਵੀ ਮੇਰੇ ਪਾਪਾ ਨੂੰ ਛੱਡ ਦਿਓ ਤੋੜਪਾ ਨਹੀਂ ਕੀਤੀ ਆ ਤੇ ਇੱਥੇ ਕੁੱਟਮਾਰ ਵੀ ਉਹਦੀ ਕੀਤੀ ਜਿਹਦੇ ਦਰਮਿਆਨ ਉਹਦੇ ਸੱਟਾਂ ਲੱਗੀਆਂ ਜਿਹਦੀ ਐਮਐਲਏ ਗੇਟਾ ਹਿਮਾ ਤੇ ਆ ਜਿਹੜਾ ਸਵੇਰੇ ਕਹਿੰਦੇ ਕਿ ਨਾਮ ਦਾ ਸਵੇਰੇ ਉਹ ਨਾ ਨਾ ਉਹ ਬੇਨਤੀ ਇਹ ਆ ਵੀ ਮੈਂ 8 ਵਜੇ ਇੱਥੋਂ ਉੱਠਿਆ ਰਾਤ ਅਸੀਂ 2:3-3 ਵਜੇ ਸਾਨੂੰ ਆਪਣੇ ਉਧਰ ਹਸਪਤਾਲ ਤੇ ਥਾਣੇ 'ਚ ਜਦੋਂ ਅਸੀਂ ਇੱਥੇ ਆਏ ਮੈਂ ਸੌਂ ਗਿਆ 8:00 ਵਜੇ ਉੱਠ ਕੇ ਤੇ ਮੈਂ ਚੱਲ ਗਿਆ ਆਪਣਾ ਦੁੱਧ ਲੈਣ ਦੁੱਧ ਲੈਣ ਜਦੋਂ ਮੈਂ ਗਿਆ ਤੇ ਮੈਨੂੰ ਉੱਥੇ ਸਵਾਰੀਆਂ ਮਿਲ ਗਈਆਂ 20-20 ਰੁਪਏ ਦੀਆਂ ਮੈਂ ਲਾਉਣ ਲੱਗ ਪਿਆ ਤਿੰਨ ਕਰ ਪਰ ਕੋਈ ਇੱਦਾਂ 4 ਘੰਟਾ ਲੱਗੋ ਮੈਂ ਵਾਪਸ ਵੀ ਆ ਜਿਹੜਾ ਦੁਬਾਰਾ ਜਿਹੜਾ ਸਮਾਨ ਹਟਾ ਵੇਖੋ ਆ ਅੰਦਰ ਅੰਦਰ ਨਵੀਂ ਫਰੇਜਿਆ ਆ ਇੱਥੇ ਸ਼ੋਰੂਮ ਆ ਆ ਸਾਡੇ ਮਹੱਲੇ ਦੀ ਛੀਛੂ ਛੀਛੂ ਪਾਲਦਾ ਉਹਦੇ ਕੋਈ ਅਸੀਂ ਖਰੀਦੀ ਪਿਛਲੇ ਸਾਲ ਹੀ ਜਿਹੜਾ ਸਵੇਰੇ ਦਾਤਰ ਮਾਰ ਉਹ ਮਾਰ ਅਸੀਂ ਨਹੀਂ ਮਾਰਿਆ ਕੋਣ ਕੋਣ ਵਿਕੀ ਨਹੀਂ ਕਹਿ ਕੇ ਸਾਨੂੰ ਨਹੀਂ ਪਤਾ ਉਹ ਕਹਿੰਦਾ ਅਸੀਂ ਤੁਹਾਡੇ ਸਾਹਮਣੇ ਬੈਠੇ ਹੁਣ ਵੀ ਮੈਂ ਤੁਹਾਡੇ ਆਉਣ ਤੇ ਜਦੋਂ ਤੁਸੀਂ ਬਾਈਟ ਕਰ ਉਹ ਕਹਿ ਰਿਹਾ ਕਿ ਨਾ ਤੁਹਾਡੇ ਮੁੰਡਿਆਂ ਉਹ ਝੂਠ ਬੋਲ ਰਹਾ ਆਪਣੇ ਆਪਣੇ ਆ ਛਪਾਉਣ ਲਈ ਜਿਹੜਾ 2-3 ਵਾਰੀ ਘਰ ਆਣ ਕੇ 452 ਲੱਗਣੀ ਇਹਨੂੰ ਛਪਾਉਣ ਦੇ ਵਾਸਤੇ ਉਹ ਸਾਡੇ ਤੇ ਅਲੀਕੇਸ਼ਨ ਲਾ ਰਿਹਾ ਸਾਡੇ ਬੱਚਾ ਤੇ ਰਾਤ ਹਰੀ ਵੀ ਛੋਟਾ ਜਿਹਾ ਫਿਰ ਲੱਗਾ ਝਗੜਾ ਸੀਗਾ ਉਹ ਪਾਕੀਆਂ ਦਾ ਬਖਾਸ ਦੇਗੇ ਸੀ ਥਾਣੇ ਸਵੇਰੇ ਉਹਨਾਂ ਨੂੰ ਵਰਣ ਨਾ ਹੈਗਾ ਨਦਾਵਰ ਉਦੀ ਕਰਕੇ ਜਿਹੜੇ ਆਏ ਉਹ ਜੀ ਡਾਕਟਰ ਮਰੇ ਬਾਜੂ ਤੇ ਵੀ ਖੱਬੀ ਬਾਹਂਦ ਵਿੱਚ ਜਿਹੜੇ ਉਹਨਾਂ ਦਾਖਲ ਗਰਾਂਲ ਹਸਪਤਾਲ ਉਹਦਾ ਬਿਆਨ ਲਿਖਿਆ ਤੇ ਬਾਕੀ ਵੈਰੀਫਾਈ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਰਾਤ ਦੀ ਗੱਲ ਹੈ ਰਾਤ ਕਾਰਵਾਈ ਨਹੀਂ ਕੀਤੀ ਸੀ ਪੁਲਿਸ ਕੋਲ ਰਾਤ ਨੂੰ ਥਾਣੇ ਕੋਈ ਹੁੱਡ ਖਾਸੀ ਸਵੇਰੇ ਝਗੜਾ ਹੋਇਆ ਜੀ ਰਾਤ ਤੋੜ ਭੰਦ ਰਾਤ ਹੀ ਹੋਈ ਹੈ ਕਹਿੰਦੇ ਸਰ ਇਹ ਲੜਾਈ ਦੇ ਵਿੱਚ ਕਿੰਨੇ ਕਨੇ ਜ਼ਖਮੀ ਹੋਏ ਕਿਹਨਾਂ ਦੇਖੋ ਜ਼ਖਮੀ ਹੈ ਜੀ ਗਰਾਂਲ ਹਸਪਤਾਲ ਉਹਦੇ ਬਿਆਨ ਲੁਕਿਏ ਸਰ ਗੁੰਡਾਗਰਦੀ ਕਿਹਨਾਂ ਦੇ ਵੱਲੋਂ ਕੀਤੀ ਗਈ ਹੈ ਉਹ ਸਾਰੀ ਜਾਣਦਾ ਵਿਸ਼ਰ ਕਰਕੇ ਕਰਕੇ ਸਰ ਦੇਖਦੇ ਹ